ਸੋ ਇੱਕ ਵਾਰ ਫਿਰ ਤੁਹਾਡੇ ਨਾਲ ਪਿੰਡ ਵਰਪਾਲ ਤੋਂ ਜੋ ਇੱਕ ਵੱਡੀ ਘਟਨਾ ਵਾਪਰੀ ਹੈ, ਉਹ ਸਾਂਝੀ ਕਰਨ ਜਾ ਰਹੇ ਹਾਂ। ਉਹਦੇ ਵਿੱਚ ਕੀ ਅਪਡੇਟ ਹੈਗੀ ਹੈ। ਸੋ ਬੀਤੀ ਰਾਤ ਬਾਈ ਜੁਲਾਈ ਦੀ ਜੇਕਰ ਗੱਲ ਕਰਦੇ ਹਾਂ, ਕਰੀਬ ਨੌ ਸਾਢੇ ਨੌ ਵਜੇ ਇੱਕ ਵੱਡੀ ਘਟਨਾ ਵਾਪਰਦੀ ਹੈਗੀ। ਇੱਕ ਪੂਰਾ ਪਰਿਵਾਰ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਹੈਗਾ ਪਿੰਡ ਵਰਪਾਲ ਤੋਂ, ਅਹ ਜਿਹੜਾ ਮਖੂ ਰੋਡ ਤੋਂ ਆਪਣੇ ਅਹ ਪਿੰਡ ਨੂੰ ਜਾ ਰਿਹਾ ਹੁੰਦਾ। ਕਰੀਬ ਸਾਢੇ ਨੌ ਨੌ ਦੀਆਂ ਤਸਵੀਰਾਂ ਜਿਹੜੀਆਂ ਜਾਂ ਅੱਗੇ ਜਾਣਕਾਰੀ ਮਿਲੀ। ਸੋ ਉਸ ਦੇ ਮੁਤਾਬਕ ਜਿਹੜੇ ਅਹ ਚਾਰ ਪਰਿਵਾਰ ਦੇ ਬੱਚੇ, ਜੋ ਇੱਕ ਤਿੰਨ ਸਾਲ ਦਾ ਬੱਚਾ, ਇੱਕ ਪੰਜ ਸਾਲ ਦਾ ਬੱਚਾ ਤੇ ਮਾਂ ਪਿਓ ਜਿਹੜੇ ਆਪਣੇ ਘਰ ਜਾ ਰਹੇ ਹੁੰਦੇ ਆ ਬੀਤੀ ਰਾਤ ਬਾਈ ਜੁਲਾਈ ਨੂੰ, ਉੱਥੇ ਇੱਕ ਵੱਡੀ ਘਟਨਾ ਵਾਪਰਦੀ ਹੈਗੀ ਹੈ। ਜਿਹੜਾ ਉਸ ਪੁਲ ਦੇ ਉੱਤੇ ਜਿਹੜਾ ਅਹ ਸਰਹੱਦ ਫੀਡਰ ਨਹਿਰ ਤੇ ਜਿਹੜਾ ਬਣਿਆ ਪੁਲ ਹੈ, ਉਹਦੇ ਉੱਤੇ ਰੇਲਿੰਗ ਨਾ ਹੋਣ ਕਰਕੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਸਮੇਂ ਤੋਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਉੱਥੇ ਰੇਲਿੰਗ ਨਾ ਹੋਣ ਕਰਕੇ ਜਾਂ ਕਹਿ ਸਕਦੇ ਵੀ ਕੋਈ ਸੇਫਟੀ ਨਾ ਹੋਣ ਕਰਕੇ ਇੱਕ ਵੱਡੀ ਘਟਨਾ ਵਾਪਰਦੀ ਹੈਗੀ। ਸੋ ਮੋਟਰਸਾਈਕਲ ਤਿਲਕਦਾ ਹੈਗਾ, ਕਿਉਂਕਿ ਜਿਹੜਾ ਨਹਿਰ ਮਹਿਕਮੇ ਵੱਲੋਂ ਉੱਥੇ ਮਿੱਟੀ ਪਾਈ ਜਾਂਦੀ ਕਿਨਾਰਿਆਂ ਤੇ, ਛ- ਜਿਹੜਾ ਨਦੀ ਅ, ਜਿਹੜਾ ਦਰਿਆ ਆਪਣਾ ਕਹਿ ਸਕਦੇ, ਨਹਿਰਾਂ ਕਹਿ ਸਕਦੇ ਆ, ਉਹਨਾਂ ਦੇ ਮਿੱਟੀ ਪਾਉਣ ਕਾਰਨ ਜਿਹੜਾ ਕਾਫੀ ਜਿਹੜਾ ਚਿੱਕੜ ਹੋ ਜਾਂਦਾ ਉਸ ਪੁਲ ਤੇ, ਤੇ ਰੇਲਿੰਗ ਨਾ ਹੋਣ ਕਾਰਨ ਜਿਹੜਾ ਮੋਟਰਸਾਈਕਲ ਤਿਲਕਦਾ ਤੇ ਜਿਸ ਕਾਰਨ ਜਿਹੜਾ ਇੱਕ ਵੱਡਾ ਹਾਦਸਾ ਵਾਪਰਦਾ ਤੇ ਜਿਹੜਾ ਦੋ ਛੋਟੇ ਛੋਟੇ ਬੱਚੇ ਹੁੰਦੇ ਆ ਤੇ ਜਿਹੜੀ ਪਤਨੀ ਹੁੰਦੀ ਆ ਉਸ ਪਰਿਵਾਰ ਦੀ, ਉਹ ਜਿਹੜਾ ਉਸ ਨਹਿਰ ਦੇ ਵਿੱਚ, ਸਰਹੰਦ ਫੀਡਰ ਨਹਿਰ ਦੇ ਵਿੱਚ ਗਿਰ ਜਾਂਦੇ ਆ ਬੀਤੀ ਰਾਤ ਦੀ ਘਟਨਾ। ਸੋ ਉਸ ਚੀਜ਼ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਰੀਬ ਅੱਜ ਸ਼ਾਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਤੇਈ ਜੁਲਾਈ ਦੀ, ਉਹਦੇ ਵਿੱਚ ਇਹ ਆ ਕਿ ਪਰਿਵਾਰ ਦੇ ਨਾਲ ਸਹਿਮਤੀ ਬਣਨ ਤੋਂ ਬਾਅਦ ਜਿਹੜਾ, ਕਿਉਂਕਿ ਅੱਜ ਸਾਰਾ ਦਿਨ ਪਰਿਵਾਰ ਨੇ ਜਿਹੜਾ ਪੁਲ ਬੰਦ ਰੱਖਿਆ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸ਼ਾਮ ਨੂੰ ਜਿਹੜੇ ਐਸਐਚਓ ਮਖੂ ਹੁੰਦੇ ਆ, ਉਹਨਾਂ ਦੇ ਪ੍ਰਸ਼ਾਸਨ ਦੇ ਨਾਲ ਜਾਂ ਗੱਲਬਾਤ ਹੁੰਦੀ ਹੈ। ਔਰ ਮੌਕੇ ਦੀਆਂ ਤਸਵੀਰਾਂ ਤੇ ਆਪਾਂ ਜੇਕਰ ਗੱਲ ਕਰਦੇ ਹਾਂ ਤੇ ਐਨਡੀਆਰਐਫ ਦੀ ਟੀਮ ਵੀ ਪਹੁੰਚਦੀ ਹੈਗੀ ਹੈ, ਗੋਤਾਖੋਰ ਪਹੁੰਚਦੇ ਹੈਗੇ ਆ ਔਰ ਨਾਲ ਜਿਹੜੇ ਹਲਕਾ ਜਿਹੜੇ ਹੈਗੇ ਆ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਹਰਪ੍ਰੀਤ ਸਿੰਘ ਹੀਰੋ, ਉਹ ਵੀ ਪਹੁੰਚਦੇ ਹੈਗੇ ਆ। ਸੋ ਨਾਲ ਹੀ ਜਿਹੜਾ ਕਹਿ ਸਕਦੇ ਹਾਂ ਸਵੇਰ ਵੇਲੇ ਸ਼ੰਕਰ ਸਿੰਘ ਕਟਾਰੀਆ, ਸ਼ੰਕਰ ਕਟਾਰੀਆ ਚ ਪਹੁੰਚਦੇ, ਜਿਹੜੇ ਸੁਪੁੱਤਰ ਹੈ ਨਰੇਸ਼ ਕਟਾਰੀਆ ਦਾ, ਉਹ ਵੀ ਪਹੁੰਚਦੇ ਹੈਗੇ ਆ। ਸੋ ਅ, ਮੌਕੇ ਤੇ ਜੇਕਰ ਹੋਰ ਅੱਗੇ ਗੱਲ ਕਰਦੇ ਹਾਂ ਤਾਂ ਰੇਲਿੰਗ ਵੀ ਪਹੁੰਚਦੀ ਹੈਗੀ, ਜਿਹੜੀ ਰੇਲਿੰਗ ਕਾਰਨ ਅ, ਜਿਹੜੀ ਅ, ਪੁਲ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਸੇਫਟੀ ਨਾ ਹੋਣ ਕਾਰਨ ਜਿਹੜਾ ਵੱਡਾ ਹਾਦਸਾ ਵਾਪਰਦਾ ਹੈਗਾ। ਰੇਲਿੰਗ ਵੀ ਪਹੁੰਚ ਜਾਂਦੀ ਹੈ ਮੌਕੇ ਤੇ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਸ ਤੋਂ ਬਾਅਦ ਜਿਹੜਾ ਪਰਿਵਾਰ ਦੀ ਸਹਿਮਤੀ ਦੇ ਨਾਲ ਜਿਹੜਾ ਧਰਨਾ ਕਹਿ ਸਕਦੇ ਹਾਂ ਚੁੱਕ ਲਿਆ ਜਾਂਦਾ ਹੈ ਜਾਂ ਇਹ ਕਹਿ ਸਕਦੇ ਹਾਂ ਜਿਹੜਾ ਪੁਲ ਹੈਗਾ ਉਹਨੂੰ ਖੋਲ੍ਹ ਦਿੱਤਾ ਜਾਂਦਾ। ਸੋ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ ਪਰਿਵਾਰ ਨੂੰ ਦੁੱਖ ਸਾਂਝਾ ਕਰਨ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਹੀ ਮੰਦਭਾਗੀ ਘਟਨਾ ਜੋ ਰਾਤੀ ਵੀਰ ਜਸਵੀਰ ਦੇ ਨਾਲ ਵਾਪਰੀ ਹੈ। ਇਹ ਦੋਨੋਂ ਜੀ ਦੋਨੋਂ ਆਪਦੇ ਬੱਚਿਆਂ ਸਮੇਤ ਆਪਦੇ ਪਿੰਡ ਵਾਪਸ ਆ ਰਹੇ ਸੀਗੇ। ਕਰੀਬ ਸਵਾ ਕੁ ਅੱਠ ਵਜੇ ਜਦੋਂ ਮੋਟਰਸਾਈਕਲ ਇਹਨਾਂ ਦਾ ਪੁਲ ਦੇ ਉੱਤੋਂ ਲੰਘਣ ਲੱਗਿਆ ਤੇ ਉਹਦੇ ਉੱਤੇ ਜ਼ਿਆਦਾ ਚਿੱਕੜ ਤੇ ਗਾਰਾ ਹੋਣ ਕਰਕੇ ਮੋਟਰਸਾਈਕਲ ਸਲਿੱਪ ਹੋਇਆ, ਜਿਹਦੇ ਕਰਕੇ ਪਰਿਵਾਰ ਦੇ ਚਾਰੋਂ ਜੀ ਜਿਹੜੇ ਹੈ ਇਹ ਨਹਿਰ ਦੇ ਵਿੱਚ ਡਿੱਗੇ। ਕਿਸੇ ਤਰੀਕੇ ਨਾਲ ਕੋਸ਼ਿਸ਼ ਕਰਕੇ ਇਹ ਦੋਨੋਂ ਜੀ ਬਾਹਰ ਨਿਕਲ ਆਏ, ਪਰ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਵਾਪਰੀ। ਜਿਹੜੇ ਦੋਨੋਂ ਬੱਚੇ ਸੀਗੇ, ਉਹ ਦਰਿਆ ਦੇ ਵਿੱਚ ਉਹਨਾਂ ਨੂੰ ਬਚਾ ਨਹੀਂ ਸਕੇ। ਇਹ ਬਹੁਤ ਵੱਡਾ ਦੁੱਖ ਜਿਹੜਾ ਪਰਿਵਾਰ ਨੂੰ ਇਹ ਸਦਮਾ ਲੱਗਿਆ, ਇਹ ਬਿਆਨ ਲਫ਼ਜ਼ਾਂ ਨਾਲ ਬਿਆਨ ਕੀਤਾ ਜਾ ਸਕਣ ਵਾਲੇ ਨਹੀਂ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਇਹਦੇ ਵਿੱਚ ਬਹੁਤ ਵੱਡੀ ਜਿਹੜੀ ਕੁਤਾਹੀ ਹੈ, ਉਹ ਪ੍ਰਸ਼ਾਸਨ ਦੀ ਹੈ ਔਰ ਜਿਹੜਾ ਇੱਥੇ ਠੇਕੇਦਾਰ ਕੰਮ ਕਰ ਰਿਹਾ ਉਹਦੀ ਵੀ ਹੈ, ਕਿਉਂਕਿ ਬਾਰਿਸ਼ ਦੇ ਦਿਨ ਹੈ ਔਰ ਜਦੋਂ ਇਹ ਮਿੱਟੀ ਦਾ ਕੰਮ ਚੱਲ ਰਿਹਾ ਹੈ, ਸਾਰਾ ਦਿਨ ਉਹ ਟਰਾਲੀਆਂ ਮਿੱਟੀ ਦੀਆਂ ਆਉਂਦੀਆਂ ਔਰ ਪੁਲ ਜਿਹੜਾ ਸੀ ਉਹ ਮਿੱਟੀ ਦੇ ਨਾਲ ਭਰਿਆ ਹੋਇਆ, ਵਿੱਚੋਂ ਪਾਣੀ ਲੱਗਣ ਕਰਕੇ ਉਹ ਇੰਨੀ ਜ਼ਿਆਦਾ ਚਿਕੜੀ ਬਣੀ ਹੈ ਵੀ ਕੋਈ ਵੀ ਦੋ ਪਹੀਆ ਵਾਹਨ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ।
ਠੀਕ ਹੈ।
ਪਿਛਲੇ ਸਮੇਂ ਤੇ ਵੀ ਇੱਥੇ ਪੱਤਰਕਾਰਾਂ ਨੇ ਆ ਕੇ ਔਰ ਵ- ਸਮੇਂ ਦੇ ਵੱਖ-ਵੱਖ ਜਿਹੜੇ ਸਮਾਜ ਸੇਵੀ ਲੋਕ ਹੈ, ਉਹਨਾਂ ਨੇ ਆ ਕੇ ਇੱਥੇ ਵੀਡੀਓ ਬਣਾ ਕੇ ਪਾਈਆਂ ਕਿ ਇਹ ਪੁਲ ਬਿਲਕੁਲ ਦੋਨੋਂ ਪਾਸੋਂ ਘੋਨੇ ਹੋ ਚੁੱਕੇ ਆ, ਇਹਨਾਂ ਦੇ ਕੋਈ ਰੇਲਿੰਗ ਦਾ ਪ੍ਰਬੰਧ ਨਹੀਂਗਾ, ਕੋਈ ਇੱਥੇ ਕਿਸੇ ਸਮੇਂ ਵੀ ਬਹੁਤ ਭਿਆਨਕ ਹਾਦਸਾ ਵਾਪਰ ਸਕਦਾ ਹੈ। ਰੋਜ਼ਾਨਾ ਇੱਥੋਂ ਜਿਹੜੇ ਬੱਚੇ ਆ, ਉਹ ਸਾਈਕਲਾਂ ਤੇ, ਮੋਟਰਸਾਈਕਲਾਂ ਤੇ, ਬੱਸਾਂ ਤੇ ਸਕੂਲਾਂ ਨੂੰ ਪੜ੍ਹਨ ਜਾਂਦੇ ਆ। ਰੋਜ਼ਾਨਾ ਇੱਥੋਂ ਦੇ ਜਿਹੜੇ ਜ਼ਿਮੀਂਦਾਰ ਹੈ, ਉਹ ਆਪਦੇ ਡੰਗਰ ਪਸ਼ੂ ਲੈ ਕੇ ਵੀ ਇੱਥੋਂ ਦੀ ਲੰਘਦੇ ਆ। ਇਹ ਜਿਹੜਾ ਬਹੁਤ ਮੰਦਭਾਗੀ ਜਿਹੜੀ ਘਟਨਾ ਹੈ ਵਾਪਰੀ ਹੈ, ਇਹਦੀ ਪੁਰਜੋਰ ਸ਼ਬਦਾਂ 'ਚ ਮੈਂ ਨਿਖੇਧੀ ਕਰਦਾ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਿਸ ਪਰਿਵਾਰ ਦੇ ਨਾਲ ਇਹ ਭਾਣਾ ਵਰ- ਵਰ- ਮਤਲਬ ਵਾਪਰਿਆ, ਵੀਰ ਜਸਵੀਰ ਹੋਣਾ ਦੇ ਨਾਲ, ਇਹਨਾਂ ਨੂੰ ਜਿਹੜਾ ਯੋਗ ਜਿਹੜਾ ਮੁਆਵਜ਼ਾ ਤੇ ਸਹਾਇਤਾ ਦਿੱਤੀ ਜਾਵੇ ਤਾਂ ਕਿ ਪਰਿਵਾਰ ਦੇ ਜਿਹੜੇ ਜ਼ਖਮ ਹੈ ਉਹਨਾਂ ਤੇ ਕੋਈ ਥੋੜਾ ਬਹੁਤਾ ਮਲਮ ਦਾ ਕੰਮ ਹੋ ਸਕੇ। ਪ੍ਰਸ਼ਾਸਨ ਵੀ ਹੁਣ ਸ਼ਾਮ ਨੂੰ ਪਹੁੰਚਿਆ, ਲੇਟ ਆਇਆ, ਪਰ ਕਿਉਂਕਿ ਜਿਹੜੀ ਰੈਸਕਿਊ ਟੀਮ ਹੈ ਉਹ ਬਠਿੰਡਾ ਤੋਂ ਆਈ ਹੈ ਔਰ ਉਹ ਨਹਿਰ ਦੇ ਵਿੱਚ ਹੁਣ ਰੈਸਕਿਊ ਕਰਕੇ ਦੋਨਾਂ ਬੱਚਿਆਂ ਦੀਆਂ ਜਿਹੜੀਆਂ ਬੋਡੀਆਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਜਾਰੀ ਹੈ।
ਹਾਂਜੀ।
ਔਰ ਅਸੀਂ ਆਸ ਕਰਦੇ ਹਾਂ ਕਿ ਉਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਜੇ ਪ੍ਰਸ਼ਾਸਨ ਚੁਸਤ ਦਰੁਸਤ ਹੋਵੇ, ਜੇ ਸਮਾਂ ਰਹਿੰਦਿਆਂ ਇੱਥੇ ਰੇਲਿੰਗ ਲਾਈ ਹੁੰਦੀ ਤੇ ਸ਼ਾਇਦ ਇਹ ਜਿਹੜੀ ਮੰਦਭਾਗੀ ਘਟਨਾ ਇਹ ਨਾ ਵਾਪਰਦੀ। ਸੋ ਮੈਂ ਆਪਦੇ ਵੱਲੋਂ ਪੁਰਜੋਰ ਸ਼ਬਦਾਂ ਨਾਲ ਇਸ ਗੱਲ ਦੀ ਪ੍ਰਸ਼ਾਸਨ ਦੀ ਨਿਖੇਧੀ ਕਰਦਾ, ਖਾਸ ਕਰਕੇ ਨਹਿਰੀ ਵਿਭਾਗ ਦੀ, ਕਿਉਂਕਿ ਇਹ ਪੁਲ ਉਹਨਾਂ ਦੇ ਅੰਡਰ ਆਉਂਦੇ ਆ ਔਰ ਸੜਕੀ ਆਵਾਜਾਈ ਦੇ ਵਿੱਚ ਪੀਡਬਲਯੂਡੀ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਇਹੋ ਜਿਹੇ ਘੋਨੇ ਪੁਲ ਹੈ ਉਹਨਾਂ ਤੇ ਜਿਹੜੀ ਹੈ ਰੇਲਿੰਗ ਲਵਾਈ ਜਾਵੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਉਹ ਕੀਤੀ ਜਾ ਸਕੇ।
ਪਰਿਵਾਰ ਵੱਲੋਂ ਜਿੱਥੇ ਜਿਹੜਾ ਪੁਲ ਜਾਮ ਕੀਤਾ ਗਿਆ ਜਾਂ ਕਹਿ ਸਕਦਾ ਧਰਨਾ ਲਗਾਇਆ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਕਿਉਂਕਿ ਜਦੋਂ ਇਹ ਰਾਤ ਦਾ ਭਾਣਾ ਵਾਪਰਿਆ, ਜਦੋਂ ਸਵੇਰ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਉਹਨੇ ਇੱਥੇ ਕੋਈ ਕਾਰਵਾਈ ਕਰਨ ਵਾਸਤੇ ਜਾਂ ਉਹਨਾਂ ਨੂੰ ਰਿਲੀਫ ਦੇਣ ਵਾਸਤੇ ਨਹੀਂ ਪਹੁੰਚਿਆ, ਮਜਬੂਰਨ ਪਰਿਵਾਰ ਕੋਲੇ ਹੋਰ ਕੋਈ ਹੱਲ ਨਹੀਂ ਹੁੰਦਾ ਸਿਵਾਏ ਇੱਕ ਉਸ ਜਗ੍ਹਾ ਤੇ ਆ ਕੇ, ਕਿਉਂਕਿ ਜਿਸ ਜਗ੍ਹਾ ਤੋਂ ਬੱਚੇ ਨਹਿਰ ਦੇ ਵਿੱਚ ਡੁੱਬੇ ਆ, ਉਸੇ ਜਗ੍ਹਾ ਤੇ ਉਹਨਾਂ ਨੇ ਧਰਨਾ ਲਾ ਕੇ ਬੈਠੇ ਆ।
ਹਾਂਜੀ। ਬਿਲਕੁਲ।
ਉਹ ਰੋਸ ਵੀ ਕਹਿ ਸਕਦੇ ਆ, ਜਾਂ ਜਿੰਨਾ ਚਿਰ ਉਹ ਬੱਚਿਆਂ ਦੀਆਂ ਸਾਨੂੰ ਡੈੱਡ ਬੋਡੀ ਨਹੀਂ ਲੱਭਦੀਆਂ, ਓਨਾ ਚਿਰ ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਇੱਥੋਂ ਪਾਸੇ ਹੋਣ ਨੂੰ ਨਹੀਂ ਜਾ ਸਕਦਾ। ਇਲਾਕੇ ਦਾ ਵੀ ਇਸ ਗੱਲ 'ਚ ਪੂਰਾ ਸਹਿਯੋਗ ਹੈ। ਹੁਣ ਰੈਸਕਿਊ ਟੀਮਾਂ ਚੱਲ ਰਹੀਆਂ, ਪ੍ਰਸ਼ਾਸਨ ਵੀ ਸਹਿਯੋਗ ਕਰ ਰਿਹਾ। ਆਸ ਕਰਦੇ ਹਾਂ ਕਿ ਜਿਹੜੀ ਰੈਸਕਿਊ ਟੀਮ ਆ ਉਹਨੂੰ ਇਹ ਕਾਮਯਾਬੀ ਮਿਲੇ, ਕਿਉਂਕਿ ਜੋ ਭਾਣਾ ਵਾਪਰ ਚੁੱਕਾ ਹੈ ਉਹਨੂੰ ਮੋੜਿਆ ਨਹੀਂ ਜਾ ਸਕਦਾ, ਪਰ ਸਾਨੂੰ ਬੱਚਿਆਂ ਦੀਆਂ ਜਿਹੜੀਆਂ ਡੈੱਡ ਬੋਡੀਜ਼ ਹੈ ਉਹ ਮਿਲ ਜਾਣ। ਤੇ ਇੱਕ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਵੀ ਯੋਗ ਮੁਆਵਜ਼ਾ ਇਸ ਪਰਿਵਾਰ ਨੂੰ ਦਿੱਤਾ ਜਾ ਸਕਦਾ ਉਹ ਦਿੱਤਾ ਜਾਵੇ, ਜਾਂ ਇਸ ਪਰਿਵਾਰ ਦੇ ਕਿਸੇ ਮੈਂਬਰ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾ ਸਕੇ, ਕਿਉਂਕਿ ਜਿਹੜਾ ਵੈਸੇ ਦਾ ਘਾਟਾ ਕਦੀ ਪੂਰਾ ਨਹੀਂ ਕੀਤਾ ਜਾ ਸਕਦਾ। ਇਹ ਵੀ ਉਹਨਾਂ ਦੇ ਇੱਕ ਜ਼ਖਮਾਂ ਤੇ ਮਲਮ ਦਾ ਕੰਮ ਕਰੂ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਉਪਰਾਲੇ ਕੀਤੇ ਜਾਣਗੇ ਇਸ ਸੰਬੰਧ ਵਿੱਚ ਹੁਣ?
ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੀ ਸੇਵਾ ਸਾਡੇ ਲਾਇਕ ਬਣੂਗੀ, ਜੋ ਜੋ ਸਮੇਂ ਤੇ ਆਊਗੀ, ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
ਪਰਿਵਾਰ ਨਾਲ ਪੂਰਾ ਸਾ- ਤੁਸੀਂ ਸ- ਧੰਨਵਾਦ ਜੀ।
ਪੂਰੇ ਪ- ਪਰਿਵਾਰ ਨੂੰ ਸਹਿਯੋਗ ਦੇਵਾਂਗੇ।